ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ। ਤੇ ਟਾਈਟਲ ਤੁਸੀਂ ਪੜ੍ਹ ਹੀ ਲਿਆ ਆ ਵੀ ਅੱਜ 31 ਮਾਰਚ ਆ, ਕਹਿੰਦੇ ਠੇਕੇ ਟੁੱਟ ਗਏ। ਅੱਜ ਤਾਂ ਪੰਜਾਬ ਦੇ ਵਿੱਚ ਵਾਹਵਾ ਚਰਚਾ ਹੋਣੀ ਇਸ ਚੀਜ਼ ਦੇ ਉੱਤੇ ਵੀ ਅੱਜ 31 ਮਾਰਚ ਆ, ਵੀ ਦਾਰੂ ਸਸਤੀ ਹੋ ਜਾਂਦੀ ਆ। ਵੈਸੇ ਤਾਂ ਦਾਰੂ ਕਹਿੰਦੇ ਸਿਹਤ ਲਈ ਹਾਨੀਕਾਰਕ ਆ, ਤੇ ਹੈ ਵੀ ਹਾਨੀਕਾਰਕ ਆ, ਇਹ 'ਚ ਕੋਈ ਸ਼ੱਕ ਨਹੀਂ, ਕਿਉਂਕਿ ਆਪਣੇ ਉੱਥੇ ਕਹਿੰਦੇ ਬੋਤਲਾਂ ਦੇ ਉੱਤੇ ਲਿਖਿਆ ਹੁੰਦਾ ਵੀ ਸਿਹਤ ਲਈ ਹਾਨੀਕਾਰਕ ਆ। ਤੇ ਬੜਾ ਅੱਜ ਕੱਲ੍ਹ ਰੌਲਾ ਹੁੰਦਾ ਨਾ ਅੱਜ ਦੇ ਦਿਨ, ਤੇ ਮੈਂ ਕਿਹਾ ਚਲੋ ਪਹਿਲਾਂ ਪੁੱਛਦਾ ਫੋਨ ਕਰਕੇ। ਮੈਂ ਘਰੇ ਡੈਡੀ ਨੂੰ ਫੋਨ ਕੀਤਾ, ਮੈਂ ਕਿਹਾ ਵੀ ਕਿੱਦਾਂ, ਕੀ ਕਰੀ ਜਾਂਦੇ ਆ? ਉਹ ਗਏ ਸੀ ਮਾੜਾ ਜਿਹਾ ਕੰਮ, ਤੇ ਕਹਿੰਦੇ ਅੱਜ, ਮੈਂ ਕਿਹਾ ਅੱਜ ਵੀ 31 ਮਾਰਚ ਆ, ਤੇ ਕਿੱਦਾਂ ਲੈ ਆਏ ਸਮਾਨ? ਕਹਿੰਦੇ ਚੇਤਾ ਤਾਂ ਨਹੀਂ, ਤੂੰ ਚੇਤਾ ਕਰਾ ਤਾ। ਹੁਣ ਕਹਿੰਦੇ ਪਤਾ ਕਰ ਲੈਂਦੇ ਆ ਵਾਕਿਆ ਹੋਇਆ ਸਸਤਾ ਕਿ ਨਹੀਂ ਹੋਇਆ, ਵੀ ਦੇਖ ਲੈਂਦੇ ਆ ਕਿਤੇ ਮਿਲਦਾ, ਵੀ ਜੇ ਰੇਟ ਘਟਿਆ ਹੋਇਆ ਤੇ ਫਿਰ ਲੈ ਜਾਂਗੇ ਭੂਰਾ, ਕਹਿੰਦੇ ਅਸੀਂ ਵੀ। ਤੇ ਗੱਲ ਉਹੀ ਆ ਵੀ ਅੱਜ 31 ਮਾਰਚ ਆ ਤੇ ਕਹਿੰਦੇ ਵੀ ਠੇਕੇ ਟੁੱਟਦੇ ਹੁੰਦੇ ਅੱਜ ਦੇ ਦਿਨ। ਤੇ ਮੈਂ ਕਿਹਾ ਚਲੋ ਆਪਾਂ ਇਹ 'ਤੇ ਵੀਡੀਓ ਹੀ ਕਰਦੇ ਆ ਥੋੜ੍ਹੀ ਜਿਹੀ, ਵੀ ਗੱਲਬਾਤ ਕਰਦੇ ਆ ਵੀ ਵਾਕਈ ਸਸਤੀ ਹੁੰਦੀ ਆ ਜਾਂ ਵੈਸੇ ਰੌਲਾ ਹੀ ਹੁੰਦਾ ਵੀ ਅੱਜ ਦੇ ਦਿਨ ਦਾਰੂ ਕਹਿੰਦੇ ਸਸਤੀ ਹੁੰਦੀ ਆ। ਤੇ ਪੀਣ ਵਾਲਿਆਂ ਨੂੰ ਚਲੋ ਚਾਅ ਹੁੰਦਾ ਹੀ ਆ ਵੀ ਚਲੋ ਭੂਰਾ ਸਸਤੀ ਮਿਲ ਜਾਏ। ਤੇ ਗੱਲ ਜਿਹੜੀ ਵਿੱਚ ਆਪਾਂ ਮੇਨ ਕਰਨੀ ਆ ਨਾ, ਵੈਸੇ ਆਪਾਂ ਪ੍ਰਮੋਟ ਨਹੀਂ ਕਰਦੇ ਇਸ ਚੀਜ਼ ਨੂੰ, ਨਸ਼ੇ ਨੂੰ। ਨਸ਼ਾ ਮਾੜੀ ਚੀਜ਼ ਆ, ਨਸ਼ਾ ਨਹੀਂ ਕਰਨਾ ਚਾਹੀਦਾ, ਕਿਸੇ ਵੀ ਤਰ੍ਹਾਂ ਦਾ ਹੋਵੇ, ਗਲਤ ਗੱਲ ਆ। ਪਰ ਹੁਣ ਜਦੋਂ ਸਰਕਾਰ ਕਹਿੰਦੀ ਆ ਵੀ ਇਹ ਜਾਇਜ਼ ਆ, ਤਾਂ ਫਿਰ ਚਲੋ ਜਾਇਜ਼ ਹੀ ਆ, ਫਿਰ ਇਹ ਕਿਹੜਾ ਗਲਤ ਵਾ। ਤੇ ਗੱਲ ਮੈਂ ਜਿਹੜੀ ਕਰਨੀ ਚਾਹੁੰਦਾ, ਸਭ ਤੋਂ ਪਹਿਲਾਂ ਚਲੋ ਮੇਨ ਗੱਲ ਇਹੀ ਆ ਵੀ ਕਹਿੰਦੇ ਵੀ ਸਿਹਤ ਲਈ ਹਾਨੀਕਾਰਕ ਆ। ਜੇ ਸਿਹਤ ਲਈ ਹਾਨੀਕਾਰਕ ਆ, ਤੇ ਫਿਰ ਵੇਚੀ ਕਿਉਂ ਜਾਂਦੀ ਆ? ਬੋਤਲ ਦੇ ਉੱਪਰ ਹਾਲਾਂਕਿ ਲਿਖਿਆ ਹੋਇਆ ਕਿ ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਆ, ਪਰ ਫਿਰ ਵੀ ਵੇਚੀ ਜਾਂਦੀ ਆ ਤੇ ਅਸੀਂ ਖਰੀਦਦੇ ਆ। ਚਲੋ ਜਿਹੜੇ ਪੀਣ ਵਾਲੇ ਉਹਨਾਂ ਨੂੰ ਤਾਂ ਪਤਾ ਆ ਵੀ ਕਿੰਨੀ ਕੁ ਹਾਨੀਕਾਰਕ ਆ। ਜਿਹੜਾ ਮੇਰੇ ਵਰਗਾ ਨਹੀਂ ਪੀਂਦਾ, ਉਹ ਤਾਂ ਕਹਿ ਦੂਗਾ ਵੀ ਹਾਂ ਵੀ ਵਾਕਈ ਹਾਨੀਕਾਰਕ ਆ। ਜਿਹੜਾ ਹੁਣ ਪੀਣ ਵਾਲਾ ਉਹਨੇ ਕਹਿਣਾ ਕਿੱਥੇ, ਇਹ ਤਾਂ ਕੀੜੇ ਕੂੜੇ ਮਾਰ ਦਿੰਦੀ ਜਿਹੜੇ ਮਾੜੇ ਮੋਟੇ ਦੂਜੇ ਹੋਏ ਹੁੰਦੇ ਵਿੱਚ। ਤੇ ਜੇ ਵਾਕਈ ਹਾਨੀਕਾਰਕ ਆ, ਪਤਾ ਵੀ ਹਾਨੀਕਾਰਕ ਆ, ਬਕਾਇਦਾ ਕੰਪਨੀ ਉੱਪਰ ਲਿਖਦੀ ਵੀ ਆ ਸਿਹਤ ਲਈ ਹਾਨੀਕਾਰਕ ਆ, ਫਿਰ ਵੀ ਵੇਚੀ ਜਾਂਦੀ ਆ। ਤੇ ਜੇ ਇਹੀ ਕੰਮ ਜੇ ਕੋਈ ਆਪਣੇ ਵਰਗਾ ਮਾਤੜ ਬੰਦਾ ਕਹੇ, ਯਾਰ ਮੈਂ ਵੀ ਬ੍ਰਾਂਡ ਆਪਦਾ ਬਣਾ ਲੈਂਦਾ ਤੇ ਮੈਂ ਵੀ ਉੱਤੇ ਲਿਖ ਦਿੰਦਾ ਹਾਨੀਕਾਰਕ ਆ, ਤੇ ਫਿਰ ਨਹੀਂ ਤੁਸੀਂ ਵੇਚ ਸਕਦੇ, ਕਿਉਂਕਿ ਉਹ ਸਰਕਾਰ ਦੇ ਅੰਡਰ ਨਹੀਂ ਨਾ ਆਉਣਾ। ਤੇ ਇੱਕ ਗੱਲ ਹੋਰ ਆ ਮੇਨ ਵਿੱਚ, ਜਿਹੜੇ ਵਪਾਰੀ ਲੋਕ ਆ, ਵਪਾਰੀ ਕਹਿ ਲਈਏ ਕਿ ਜਿੱਦਾਂ ਵੀ ਆਪਣੇ ਛੋਟੇ ਦੁਕਾਨਦਾਰ ਆ, ਜਿੰਨੇ ਵੀ ਛੋਟੇ ਦੁਕਾਨਦਾਰ ਹੁੰਦੇ, ਯਾਨੀ ਕਰਿਆਨੇ ਦੀ ਦੁਕਾਨਾਂ ਵਾਲੇ ਲਾ ਲਓ, ਆਪਣੇ ਕਿੰਨੀਆਂ ਦੁਕਾਨਾਂ ਹੁੰਦੀਆਂ ਕਰਿਆਨੇ ਦੀਆਂ, ਤੇ ਜਿਹੜੇ ਇਹ ਠੇਕੇ ਚੱਕੇ ਜਾਂਦੇ ਆ, ਇਹ ਕਿਸੇ ਇੱਕ ਤਰਨਾਟ ਬੰਦੇ ਵੱਲੋਂ ਚੱਕੇ ਜਾਂਦੇ ਠੇਕੇ। ਆਪਣੇ ਪੰਜਾਬ ਦੇ ਵਿੱਚ ਜਿਹੜੇ ਆਪਾਂ ਦੇਖਦੇ ਆ ਵੀ ਇੱਕ ਬੰਦਾ ਠੇਕੇ ਚੱਕ ਲੈਂਦਾ, ਇੰਨੇ ਠੇਕੇ ਉਹਦੇ ਅੰਡਰ ਆਉਂਦੇ ਆ ਤੇ ਉਹ ਆਪਦੀ ਮਰਜ਼ੀ ਦਾ ਰੇਟ ਲਾਉਂਦੇ ਆ, ਮਰਜ਼ੀ ਨਾਲ ਵੇਚਦੇ ਆ। ਮੈਂ ਗੱਲ ਬਾਹਰ ਦੀ ਕਰਨੀ ਚਾਹੁੰਦਾ, ਇੱਥੇ ਕਿੱਦਾਂ ਹੁੰਦਾ? ਇੱਥੇ ਹੁੰਦਾ ਤੁਸੀਂ ਕਿਸੇ ਵੀ ਸ਼ੌਪ ਤੋਂ ਜਾ ਕੇ ਖਰੀਦ ਸਕਦੇ ਆ। ਹਰ ਖਾਣ ਪੀਣ ਵਾਲੀ ਸਮਾਨ ਦੇ ਵਿੱਚ, ਜਿੱਥੇ ਖਾਣ ਪੀਣ ਦਾ ਸਮਾਨ ਮਿਲਦਾ ਨਾ ਆਪਾਂ ਨੂੰ, ਉੱਥੇ ਦਾਰੂ ਪਈ ਹੁੰਦੀ ਆ ਤੇ ਲੋਕ ਆਪਦੀ ਮਰਜ਼ੀ ਦਾ ਬ੍ਰਾਂਡ ਚੱਕਦੇ ਆ ਤੇ ਲੈ ਜਾਂਦੇ ਆ। ਉਹਨਾਂ ਨੂੰ ਕਿਸੇ ਸਪੈਸ਼ਲ ਠੇਕੇ ਤੇ ਨਹੀਂ ਜਾਣਾ ਪੈਂਦਾ ਵੀ ਜਿੱਦਾਂ ਆਪਣੇ ਉੱਥੇ ਠੇਕੇ ਤੇ ਜਾਓ ਲੈ ਕੇ ਆਓ, ਇੱਦਾਂ ਨਹੀਂ ਹੁੰਦਾ।
ਕਿਉਂ ਨਹੀਂ ਇਹ ਠੇਕਾ ਸਿਸਟਮ ਆਪਣੇ ਬੰਦ ਹੁੰਦਾ? ਕਾਹਤੋਂ ਨਹੀਂ ਬੰਦ ਕਰਦੇ? ਜਾਂ ਫਿਰ ਸਿਰਫ ਇੱਕ ਤਰਨਾਟ ਬੰਦੇ ਨੂੰ ਫਾਇਦਾ ਪਹੁੰਚਾਉਣਾ ਹੁੰਦਾ ਵੀ ਉਹੀ ਇਹ ਕੰਮ ਕਰ ਸਕਦਾ ਆ, ਮਾਤੜ ਬੰਦਾ ਕੰਮ ਨਹੀਂ ਕਰ ਸਕਦਾ। ਜਿਹੜੇ ਹੁਣ ਛੋਟੇ ਦੁਕਾਨਦਾਰ ਆ, ਜੇ ਉਹਨਾਂ ਨੂੰ ਵੀ ਲਾਇਸੈਂਸ ਮਿਲੇ ਤਾਂ ਬੰਦਾ ਆਪੇ ਸੌਦਾ ਪੱਤਾ ਲੈਣ ਗਿਆ, ਨਾਲ ਦੋ ਬੋਤਲਾਂ ਵੀ ਚੱਕ ਲਿਆਉਂਦਾ, ਨਾਲੇ ਪਤਾ ਨਹੀਂ ਲੱਗਦਾ। ਇਹ 10 ਕਿਲੋ ਖੰਡ ਕਹਿਣਾ, ਕਿਲੋ ਪੱਤੀ ਜਾਂ ਹੋਰ ਸੌਦਾ, ਨਾਲ ਵਿੱਚ ਇੱਕ ਪੇਟੀ ਬੀਅਰ ਦੀ, ਦੋ ਬੋਤਲਾਂ ਮੈਕਡਾਵਲ ਦੀਆਂ, ਅਰਿਸਟੋਕਰੇਟ ਜਿਹੜੀਆਂ ਵੀ ਚੱਲਦੀਆਂ ਅੱਜ ਕੱਲ੍ਹ, ਬਲੈਂਡਰ ਪ੍ਰਾਈਡ ਨਾਲ, ਉਹ ਵੀ ਸੌਦੇ 'ਚ ਲਿਖਿਆ ਜਾਇਆ ਕਰਨ, ਤਾਂ ਆਪੇ ਹੀ ਬੰਦਾ ਸਿੱਧੀ ਲੈ ਆਉਂਦਾ, ਨਹੀਂ ਠੇਕੇ 'ਤੇ ਜਾ ਕੇ ਖੜ੍ਹਦਾ। ਇਹ ਠੇਕਾ ਸਿਸਟਮ ਮੈਂ ਸੋਚਦਾ ਬੰਦ ਹੋਣਾ ਚਾਹੀਦਾ, ਕਿਉਂਕਿ ਇੱਦਾਂ ਪ੍ਰੋਫਿਟ ਸਿਰਫ ਉਹ ਤਰਨਾਟ ਬੰਦਿਆਂ ਨੂੰ ਹੁੰਦਾ, ਉਹੀ ਖਰੀਦਦੇ ਆ ਜਿਹੜੇ ਦੋ ਚਾਰ ਹੈਗੇ ਆ। ਜਿਹੜੇ ਦੁਕਾਨਦਾਰ ਆ, ਜਿਹੜਾ ਕਰਿਆਨੇ ਦੀ ਦੁਕਾਨ ਚਲਾਉਂਦਾ ਆ, ਕੋਈ ਵੀ ਆ, ਉਹਨਾਂ ਨੂੰ ਇਹ ਲਾਇਸੈਂਸ ਮਿਲਣੇ ਚਾਹੀਦੇ ਆ। ਉਹ ਲਾਇਸੈਂਸ ਖਰੀਦਣ, ਸਰਕਾਰ ਤੋਂ ਡਿਮਾਂਡ ਕਰਨ ਵੀ ਸਾਨੂੰ ਵੀ ਇਸ ਚੀਜ਼ ਦਾ ਮਿਲਣਾ ਚਾਹੀਦਾ। ਤਾਂ ਸਰਕਾਰ ਨੇ ਵੀ ਲਾਇਸੈਂਸ ਦੇਣ ਦੇ ਪੈਸੇ ਲੈਣੇ ਆ ਤਾਂ ਲੈ ਲਵੇ ਉਹਨਾਂ ਬੰਦਿਆਂ ਕੋਲੋਂ, ਸਰਕਾਰ ਨੂੰ ਵੀ ਫਾਇਦਾ। ਸਾਵੇਂ ਉਹ ਇੱਕ ਬੰਦੇ ਨੂੰ ਫਾਇਦਾ ਕਰਨ ਦਾ, ਸਾਵੇਂ ਹਜ਼ਾਰਾਂ ਬੰਦਿਆਂ ਨੂੰ ਫਾਇਦਾ ਹੋਣਾ, ਠੀਕ ਹੈ ਕਿ ਨਹੀਂ? ਤੇ ਸਰਕਾਰ ਨੂੰ ਵੀ ਟੈਕਸ ਜਾਣਾ ਹੀ ਆ। ਹੁਣ ਵੀ ਸਰਕਾਰ ਉਸ ਦਾਰੂ 'ਤੇ ਟੈਕਸ ਲੈਂਦੀ ਆ, ਤੇ ਉਹ ਬੰਦਿਆਂ ਨੇ ਵੀ ਜਿਹੜੀ ਦਾਰੂ ਵੇਚਣੀ ਉਹ 'ਤੇ ਟੈਕਸ ਜਾਣਾ ਆ, ਸਾਵੇਂ ਉਹਨਾਂ ਦਾ ਰੁਜ਼ਗਾਰ ਵੱਧ ਜਾਣਾ, ਠੀਕ ਹੈ ਕਿ ਨਹੀਂ? ਇਹ ਠੇਕਾ ਸਿਸਟਮ ਬੰਦ ਹੋ ਜਾਣਾ। ਇੱਥੇ ਤੁਸੀਂ ਕਿਤਿਓਂ ਵੀ ਜਾ ਕੇ ਖਰੀਦ ਸਕਦੇ ਆ, ਕੋਈ ਵੀ ਕਰਿਆਨੇ ਦੀ ਦੁਕਾਨ ਹੈ ਜਿੱਥੇ ਆਪਣਾ ਖਾਣ ਪੀਣ ਦਾ ਸਮਾਨ ਮਿਲਦਾ। ਇਕੱਲੇ ਇਹ ਨਹੀਂ ਹੈਗਾ ਇਟਾਲੀਅਨ ਲੋਕਾਂ ਦੀਆਂ, ਇੰਡੀਅਨ ਲੋਕਾਂ ਦੀਆਂ ਵੀ ਜਿਹੜੀਆਂ ਦੁਕਾਨਾਂ ਹੈਗੀਆਂ ਨਾ, ਉੱਥੋਂ ਮਿਲਦੀ ਆ ਦਾਰੂ, ਕਿਉਂਕਿ ਉਹਨਾਂ ਨੇ ਲਾਇਸੈਂਸ ਲਏ ਹੁੰਦੇ ਆ, ਸਰਕਾਰ ਨੂੰ ਟੈਕਸ ਦਿੰਦੇ ਆ, ਉਹ ਰੱਖ ਕੇ ਦਾਰੂ ਵੇਚਦੇ ਆ। ਸਿਰਫ ਇੱਕ ਸ਼ਰਤ ਹੁੰਦੀ ਆ ਕਿ 18 ਸਾਲ ਤੋਂ ਘੱਟ ਨੂੰ ਤੁਸੀਂ ਦੇ ਨਹੀਂ ਸਕਦੇ। ਉਹਨਾਂ ਦੀ ਇਹ ਸ਼ਰਤ ਹੁੰਦੀ ਵਿੱਚ ਵੀ ਤੁਹਾਡਾ ਲਾਇਸੈਂਸ ਤੱਕ ਰੱਦ ਕਰ ਸਕਦੇ ਜਦੋਂ ਤੁਹਾਡੇ ਕੋਲੋਂ ਕੋਈ 18 ਸਾਲ ਤੋਂ ਘੱਟ ਬੰਦਾ, ਨਿਆਣਾ ਯਾਨੀ ਕਿ ਕੋਈ ਦਾਰੂ ਖਰੀਦਦਾ ਫੜਿਆ ਜਾਂਦਾ ਨਾ, ਤਾਂ ਉਹਦਾ ਲਾਇਸੈਂਸ ਤੱਕ ਰੱਦ ਹੋ ਸਕਦਾ ਅਤੇ ਜੁਰਮਾਨਾ ਜਿਹੜਾ ਵੱਖਰਾ। ਅਤੇ ਆਪਣੇ ਕਿਉਂ ਨਹੀਂ ਕਰਦੇ ਇੱਦਾਂ ਦਾ ਸਿਸਟਮ ਕਿ ਜਿਹੜੇ ਹੁਣ ਮੰਨ ਲਓ ਪਿੰਡਾਂ ਦੇ ਵਿੱਚ ਦੁਕਾਨਾਂ ਛੋਟੀਆਂ ਹੁੰਦੀਆਂ ਹੀ ਆ, ਹਰ ਪਿੰਡ ਦੇ ਵਿੱਚ ਹੁੰਦੀ ਆ, ਠੀਕ ਹੈ ਕਿ ਨਹੀਂ? ਸ਼ਹਿਰਾਂ ਦਾ ਸਿਸਟਮ ਆਪਾਂ ਨੂੰ ਇੰਨਾ ਨਹੀਂ ਪਤਾ, ਮੇਰੇ ਖਿਆਲ ਤਾਂ ਨਹੀਂ ਮਿਲਦੀਆਂ ਸ਼ਹਿਰਾਂ 'ਚ ਵੀ। ਅਤੇ ਜਿਹੜੀਆਂ ਹੁਣ ਪਿੰਡਾਂ 'ਚ ਛੋਟੀਆਂ ਦੁਕਾਨਾਂ ਹੁੰਦੀਆਂ, ਜੇ ਉਹ ਲਾਇਸੈਂਸ ਲੈ ਲੈਣ ਸਾਲ ਦਾ 5-7 ਹਜ਼ਾਰ ਜੇ ਉਹ ਟੈਕਸ ਵੀ ਭਰਦੇ ਆ, ਅਤੇ ਸਾਵੇਂ ਕਿਹੜੇ ਪਿੰਡੋਂ ਚੱਲ ਕੇ ਬੰਦੇ ਨੇ ਸ਼ਹਿਰ ਜਾਣਾ ਜਾਂ ਲਾਗਲੇ ਪਿੰਡੋਂ ਜਾ ਕੇ ਜਿੱਥੇ ਠੇਕਾ ਹੋਇਆ ਉੱਥੇ ਲੈਣ ਜਾਣਾ, ਸਾਹਮਣੇ ਉਹਨੂੰ ਪਿੰਡੋਂ ਹੀ ਮਿਲ ਜਾਣੀ ਆ। ਕਿੰਨਾ ਫਾਇਦਾ। ਜਿਹਨੇ ਲੈਣ ਜਾਣਾ ਉਹਦਾ ਤੇਲ ਹੀ ਬਚ ਜਾਣਾ, ਤੇਲ ਦੇ ਉਹਨੇ ਦੀ ਬੋਤਲ ਆ ਜਾਣੀ ਆ। ਸਾਹਮਣੇ ਉਹਨੂੰ ਕਿੱਥੇ ਤੇਲ ਫੂਕ ਕੇ ਲੈਣ ਜਾਊਗਾ, ਹੈ ਨਾ? ਅਤੇ ਨਾਲੇ ਉਹਦਾ ਡਰ, ਡਿੱਗਦਾ ਢਹਿੰਦਾ ਆਊਗਾ ਜਦੋਂ ਪੈਗ ਉੱਥੇ ਲਾ ਲੈ, ਸੱਟ ਪੇਟ ਦਾ ਵੀ ਡਰ ਹੁੰਦਾ। ਅਤੇ ਉਹਦੇ ਨਾਲੋਂ ਬਿਹਤਰ ਨੀਗਾ ਵੀ ਆਪਣੇ ਘਰ ਬਹਿ ਕੇ ਬੰਦਾ ਵਾਲੇ ਪਿੰਡੋਂ ਹੀ ਮਿਲ ਜਾਣੀ ਆ, ਅਤੇ ਨਾਲੇ ਉਹ ਦੁਕਾਨਦਾਰ ਨੂੰ ਵੀ ਫਾਇਦਾ, ਜਿਹੜਾ ਪਿੰਡ ਵਿੱਚ ਦੁਕਾਨ ਇੱਕ ਚਲਾ ਰਿਹਾ ਆ ਉਹਨੂੰ ਵੀ ਫਾਇਦਾ। ਪਤਾ ਨਹੀਂ ਇਹ ਦੁਕਾਨਾਂ ਵਾਲਿਆਂ ਨੇ ਆਪਣਿਆਂ ਨੇ ਕਿਉਂ ਨਹੀਂ ਅੱਜ ਤੱਕ ਇਸ ਮੁੱਦੇ 'ਤੇ ਕਦੇ ਗੱਲ ਕੀਤੀ ਵੀ ਸਾਨੂੰ ਇਹ ਚੀਜ਼ ਦੇ ਲਾਇਸੈਂਸ ਮਿਲਣੇ ਚਾਹੀਦੇ ਆ। ਜੇ ਅਸੀਂ ਸੌਦਾ ਵੇਚ ਸਕਦੇ ਹਾਂ, ਦਾਰੂ ਕਿਉਂ ਨਹੀਂ ਵੇਚ ਸਕਦੇ? ਸ਼ਾਇਦ ਇਹ ਕੁਝ ਕੁ ਬੰਦਿਆਂ ਨੂੰ ਫਾਇਦਾ ਪਹੁੰਚਾਉਣ ਵਾਸਤੇ ਕੀਤਾ ਜਾਂਦਾ ਆ, ਅਤੇ ਬਾਕੀ ਕਈਆਂ ਨੂੰ ਇਤਰਾਜ਼ ਹੋਣਾ ਵੀ ਤੂੰ ਕਿਉਂ ਬੋਲਦਾ, ਤੂੰ ਕਿਹੜੇ ਪੀਂਦਾ।
ਤੇ ਮੈਂ ਵੈਸੇ ਹੀ ਅੱਜ 31 ਮਾਰਚ ਸੀਗੀ ਤੇ ਗੱਲਬਾਤ ਹੋਈ ਤੇ ਮੈਂ ਕਿਹਾ ਜੇ ਦਾਰੂ ਤੇ ਗੱਲ ਕਰਦੇ ਆ ਯਾਰ, ਇਹ ਤੇ ਵੀ ਵਿਸ਼ੇ ਤੇ ਵੀ ਗੱਲ ਕਰਨੀ ਚਾਹੀਦੀ ਆ। ਮੈਂ ਬਿਜ਼ਨਸ ਦੀ ਗੱਲ ਕਰ ਰਿਹਾ ਵੈਸੇ ਵੀ ਹਾਂ ਵੀ ਤੁਸੀਂ ਵੀ ਬਿਜ਼ਨਸ ਕਰ ਸਕਦੇ, ਜਿਹੜੇ ਛੋਟੇ ਦੁਕਾਨਦਾਰ ਆ ਉਹਨਾਂ ਦੇ ਫਾਇਦੇ ਦੀ ਗੱਲ ਕਰ ਰਹੇ ਆ ਵੀ ਤੁਹਾਨੂੰ ਇਹ ਡਿਮਾਂਡ ਕਰਨੀ ਚਾਹੀਦੀ ਆ। ਜਿਹੜੇ ਤੁਹਾਡੇ ਹੁੰਦੇ ਕਿ ਚੌਧਰੀ ਤੁਹਾਡੇ ਮੂਹਰੇ ਹੁੰਦੇ ਆ, ਜਿਹੜੇ ਵੋਟਾਂ ਵੇਲੇ ਆਉਂਦੇ ਆ, ਉਹਨਾਂ ਨੂੰ ਗੱਲ ਕਰੋ ਜਾਂ ਮੀਡੀਆ ਦੇ ਰਾਹੀਂ ਸਰਕਾਰ ਤੱਕ ਗੱਲ ਪਹੁੰਚਾਓ ਵੀ ਸਾਨੂੰ ਇਹ ਲਾਇਸੈਂਸ ਮਿਲਣ, ਅਸੀਂ ਵੀ ਦਾਰੂ ਰੱਖ ਕੇ ਵੇਚ ਸਕਦੇ ਹਾਂ। ਜਾਂ ਸਰਕਾਰ ਵੇਚਦੀ ਆ, ਇੱਕ ਪ੍ਰਾਈਵੇਟ ਬੰਦੇ ਨੂੰ ਠੇਕਾ ਦਿੰਦੀ ਆ, ਪ੍ਰਾਈਵੇਟ ਠੇਕੇ ਹੁੰਦੇ ਤਕਰੀਬਨ ਜ਼ਿਆਦਾਤਰ, ਤੇ ਕਿ ਆਮ ਬੰਦਾ ਨਹੀਂ ਵੇਚ ਸਕਦਾ ਫਿਰ? ਜਿਹਦੀ ਦੁਕਾਨ ਹੈਗੀ ਆ, ਉਹਦੇ ਕੋਲ ਲਾਇਸੈਂਸ ਤਾਂ ਆਲਰੇਡੀ ਹੈਗਾ ਹੀ ਆ ਸੌਦਾ ਵੇਚਣ ਦਾ, ਤੇ ਨਾਲ ਇਹਦਾ ਐਕਸਟਰਾ ਲਾਇਸੈਂਸ ਦੇ ਦੇਣ ਵੀ ਹਾਂ ਵੀ ਤੂੰ ਵੀ ਦਾਰੂ ਵੇਚ ਸਕਦਾ, ਵੀ ਰੱਖ, ਸਰਕਾਰ ਤੋਂ ਖਰੀਦੋ ਤੇ ਵੇਚੋ। ਤੇ ਸਰਕਾਰ ਨੂੰ ਵੀ ਫਾਇਦਾ ਆ ਮੇਰੇ ਖਿਆਲ 'ਚ, ਸਰਕਾਰ ਦਾ ਕੋਈ ਨੁਕਸਾਨ ਨਹੀਂ ਹੈਗਾ। ਸਰਕਾਰ ਨੂੰ ਸਾਵੇਂ ਟੈਕਸ ਵੱਧ ਜਾਣਾ। ਜੇ ਇੱਕ ਬੰਦਾ ਹੁਣ ਉਹ ਸਿਰਫ ਦਾਰੂ ਤੇ ਉਹਦੇ ਕੋਲ ਇੱਕ ਲਾਇਸੈਂਸ ਆ, ਉਹਦੇ 10 ਠੇਕੇ ਚੱਲਣ ਡਏ ਆ, ਉਹ ਇੱਕ ਲਾਇਸੈਂਸ ਦਾ ਟੈਕਸ ਦਿੰਦਾ ਆ ਜਾਂ ਜਿਹੜੀ ਸੇਲ ਕਰਦਾ ਉਹਦਾ ਟੈਕਸ ਦਿੰਦਾ ਆ, ਤੇ ਸਾਵੇਂ ਕਿੰਨੇ ਹੋ ਜਾਣੇ ਹੋਰ ਦੁਕਾਨਦਾਰ ਕਿੰਨੇ ਹੋ ਜਾਣੇ ਆ ਇੱਕ ਪਿੰਡ ਦੇ ਵਿੱਚ? ਤਾਂ ਇੱਕ ਚਲੋ ਛੋਟੇ ਪਿੰਡ ਵਿੱਚ ਇੱਕ ਦੁਕਾਨ ਹੋਊਗੀ, ਬਹੁਤੇ ਪਿੰਡਾਂ 'ਚ ਦੋ ਦੋ ਤਿੰਨ ਤਿੰਨ ਦੁਕਾਨਾਂ ਆ। ਜਿਹੜੇ ਵੱਡੇ ਪਿੰਡ ਆ 5-5-7 ਹਜ਼ਾਰ ਦੀ ਆਬਾਦੀ ਵਾਲੇ, ਉੱਥੇ ਅੱਠ ਅੱਠ 10-10 ਦੁਕਾਨਾਂ, 20-20 ਦੁਕਾਨਾਂ ਹੋਣੀਆਂ ਕਰਿਆਨੇ ਦੀਆਂ। ਤੇ ਉਹ ਓਨੇ ਬੰਦੇ ਨੇ ਟੈਕਸ ਦੇਣਾ, ਕਿੰਨਾ ਸਰਕਾਰ ਨੂੰ ਫਾਇਦਾ। ਸਰਕਾਰ ਨੂੰ ਵੀ ਫਾਇਦਾ ਤੇ ਉਹ ਦੁਕਾਨਦਾਰ ਛੋਟੇ ਨੂੰ ਵੀ ਫਾਇਦਾ, ਕਿਉਂਕਿ ਪੀਣ ਵਾਲਿਆਂ ਨੇ ਤਾਂ ਪੀਣੀ ਆ, ਉਹਨਾਂ ਨੇ ਥੋੜ੍ਹੀ ਹਟਣਾ ਆ। ਸਾਵੇਂ ਜਿਹਨੂੰ ਗੁਆਂਢ ਚੋਂ ਮਿਲਣੀ ਉਹਨੂੰ ਵਧੀਆ, ਪਰ ਲੋਕਾਂ ਨੇ ਕਹਿਣਾ ਤੂੰ ਤਾਂ ਘਰ ਘਰ ਦਾਰੂ ਪਹੁੰਚਾਉਣ ਨੂੰ ਫਿਰਦਾ। ਸਰਕਾਰ ਪਹੁੰਚਾ ਰਹੀ ਹੈ ਜੀ, ਸਰਕਾਰ ਤੁਹਾਨੂੰ ਕਹਿ ਕੇ ਵੇਚ ਰਹੀ ਹੈ ਵੀ ਸਿਹਤ ਲਈ ਹਾਨੀਕਾਰਕ ਆ, ਤੁਸੀਂ ਖਰੀਦੋ, ਪੀਓ, ਉੱਤੇ ਲਿਖਿਆ ਹੋਇਆ ਹਾਨੀਕਾਰਕ ਆ, ਪਰ ਫਿਰ ਵੀ ਲੋਕ ਪੀ ਰਹੇ ਆ। ਚਲੋ ਪੀਣ ਵਾਲਿਆਂ ਨੇ ਪੀਣੀ ਆ। ਤੇ ਸਰਕਾਰ ਨੂੰ ਚਾਹੀਦਾ ਵੀ ਇੱਕ ਚੀਜ਼ ਇਹ ਵੀ ਚਾਹੀਦੀ ਆ ਵੈਸੇ ਵੀ ਜੇ ਤੁਸੀਂ ਇਹ ਵੇਚ ਰਹੇ ਆ, ਕਿਉਂਕਿ ਇੱਥੇ ਨਾ ਬੋਤਲਾਂ ਦੇ ਉੱਪਰ ਨਹੀਂ ਲਿਖਿਆ ਹੋਇਆ ਵੀ ਇਹ ਸਿਹਤ ਲਈ ਹਾਨੀਕਾਰਕ ਆ। ਜੇ ਕਿਤੇ ਲਿਖਿਆ ਹੋਊਗਾ ਤੇ ਮੈਨੂੰ ਭੇਜ ਦਿਓ ਟੈਗ ਲਾ ਕੇ ਇਟਲੀ ਦੇ ਵਿੱਚ ਵੀ ਹਾਂ ਬਾਈ ਇੱਥੇ ਲਿਖਿਆ ਹੋਇਆ ਆ, ਤੇ ਫਿਰ ਮੈਂ ਮੰਨ ਲੂੰਗਾ ਵਾਕਿਆ ਲਿਖਿਆ ਹੋਇਆ, ਕਿਉਂਕਿ ਮੈਂ ਕੁਝ ਬੋਤਲਾਂ ਦੇ ਉੱਪਰ ਦੇਖਿਆ ਸੀਗਾ। ਤਾਂ ਅਸੀਂ ਵੈਸੇ ਗੱਲ ਵੀ ਇੱਕ ਦਿਨ ਕਰਦੇ ਸੀ ਬੈਠੇ ਮੁੰਡਿਆਂ ਨਾਲ ਵੀ ਹਾਂ ਵੀ ਇੱਥੇ ਲਿਖਿਆ, ਦੇਖਿਆ ਅਸੀਂ, ਸਾਨੂੰ ਨਹੀਂ ਲੱਭਾ, ਐਵੇਂ ਕਹਿ ਦਈਏ ਵੀ ਹੋ ਸਕਦਾ ਅਸੀਂ ਨਾ ਪੜ੍ਹਿਆ ਹੋਵੇ। ਜੇ ਲਿਖਿਆ ਤਾਂ ਭੇਜੋ ਜ਼ਰੂਰ ਵੀ ਵਾਕਿਆ ਇੱਥੇ ਲਿਖਿਆ ਹੋਇਆ ਦਾਰੂ ਦੀ ਬੋਤਲ 'ਤੇ। ਇੱਥੇ ਜ਼ਿਆਦਾਤਰ ਵਾਈਨ ਇਹ ਲੋਕ ਪੀਂਦੇ ਆ, ਤੇ ਮੈਂ ਨਹੀਂ ਦੇਖਿਆ ਉਹਦੇ ਉੱਪਰ ਲਿਖਿਆ ਹੋਇਆ ਵੀ ਹਾਂ ਵੀ ਇਹ ਸਿਹਤ ਲਈ ਹਾਨੀਕਾਰਕ ਆ। ਤੇ ਆਪਣੇ ਸਪੈਸ਼ਲੀ ਲਿਖ ਕੇ ਵੇਚਦੇ ਆ ਵੀ ਸਿਹਤ ਲਈ ਹਾਨੀਕਾਰਕ ਆ, ਤੇ ਵੇਚ ਰਹੇ ਆ, ਤੇ ਲੋਕਾਂ ਨੇ ਚਲੋ ਖਰੀਦਣੀ ਤਾਂ ਹੈਗੀ ਆ। ਤੇ ਜਾਂ ਫਿਰ ਲੋਕਾਂ ਨੂੰ ਉੱਦਾਂ ਲਾਇਸੈਂਸ ਦੇ ਦੇਣ ਵੀ ਭਾਈ ਤੁਸੀਂ ਆਪਦੀ ਕੱਢ ਕੇ ਵੀ ਵੇਚ ਲਓ, ਹੋਰ ਵੀ ਵਧੀਆ, ਨਾਲੇ ਉਹ ਵਧੀਆ ਕੱਢਦੇ, ਵਧੀਆ ਬਣਾਉਂਦੇ ਆ ਨਾ। ਤੇ ਤੁਸੀਂ ਦੱਸਿਓ ਵੀ ਤੁਸੀਂ ਕੀ ਸੋਚਦੇ ਇਸ ਬਾਰੇ ਵੀ ਇਹ ਆਮ ਦੁਕਾਨਦਾਰ ਨੂੰ ਲਾਇਸੈਂਸ ਮਿਲਣੇ ਚਾਹੀਦੇ ਆ, ਤੇ ਜਾਂ ਤਾਂ ਫਿਰ ਟੋਟਲੀ ਬੰਦ ਹੋ ਜਾਵੇ ਕਿਉਂਕਿ ਸਿਹਤ ਲਈ ਹਾਨੀਕਾਰਕ ਆ, ਤੇ ਜਾਂ ਫਿਰ ਸਾਰਿਆਂ ਨੂੰ ਲਾਇਸੈਂਸ ਮਿਲਣੇ ਚਾਹੀਦੇ ਆ, ਲਾਇਸੈਂਸ ਲੈਣ, ਜਿਹੜੇ ਕੋਲ ਪਹੁੰਚ ਹੈਗੀ ਆਪਣਾ ਲਾਇਸੈਂਸ ਲਵੇ ਤਾਂ ਆਪਣੀ ਦੁਕਾਨ 'ਤੇ ਰੱਖ ਕੇ ਜਿਹੜੀ ਆਪਣੀ ਇਹ ਦਾਰੂ ਵੇਚ ਸਕਦਾ ਹੋਵੇ। ਠੀਕ ਹੈ ਕਿ ਨਹੀਂ? ਤੇ ਇਹ ਸੀ ਇੱਕ ਆਪਣੀ ਛੋਟੀ ਜਿਹੀ ਵੀਡੀਓ, ਛੋਟੀ ਜਿਹੀ ਕੋਸ਼ਿਸ਼ ਅੱਜ ਦੀ, ਵੀ ਅਸੀਂ ਕਿਹਾ ਚਲੋ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ ਇਸ ਮੁੱਦੇ ਦੇ ਉੱਤੇ, ਕਿਉਂਕਿ ਅੱਜ 31 ਮਾਰਚ ਕਹਿੰਦੇ ਠੇਕੇ ਟੁੱਟ ਗਏ।
ਟੁੱਟਦੇ ਆ ਨਾ ਠੇਕੇ। ਤੇ ਚਲੋ ਸਹੀ ਆ ਜੀ, ਤੁਹਾਡੀ ਕੀ ਰਾਏ ਆ ਤੁਸੀਂ ਦੱਸਿਓ ਜ਼ਰੂਰ। ਜਿਹੜੇ ਛੋਟੇ ਦੁਕਾਨਦਾਰ ਆ ਉਹਨਾਂ ਤੱਕ ਵੀਡੀਓ ਦਿਖਾ ਲਿਓ ਵੀ ਤੁਸੀਂ ਭਾਈ ਇੱਦਾਂ ਕਰ ਸਕਦੇ ਆ। ਇੱਕ ਆਈਡੀਆ ਇਹ ਹੁੰਦਾ ਆ ਵੀ ਜੇ ਕਈਆਂ ਨੂੰ ਨਹੀਂ ਪਤਾ ਹੁੰਦਾ ਵੀ ਇੱਦਾਂ ਹੋ ਸਕਦਾ, ਤੇ ਜੇ ਹੋ ਸਕਦਾ ਆ ਤਾਂ ਸਰਕਾਰ ਤੱਕ ਪਹੁੰਚ ਕਰੋ ਤੇ ਆਪਣਾ ਬਿਜ਼ਨਸ ਨੂੰ ਵਧਾਓ ਬਈ। ਤੁਸੀਂ ਵੀ ਕਰ ਸਕਦੇ, ਜੇ ਸਰਕਾਰ ਬਿਜ਼ਨਸ ਕਰਦੀ ਆ, ਦਾਰੂ ਤੋਂ ਪੈਸਾ ਕਮਾਉਂਦੀ ਆ, ਤਾਂ ਤੁਸੀਂ ਵੀ ਕਮਾ ਸਕਦੇ ਹੋ, ਕਮਾਓ। ਤੇ ਸਰਕਾਰ ਨੂੰ ਵੀ ਬੇਨਤੀ ਆ ਜੀ, ਲੋਕਾਂ ਨੂੰ ਕਰਨ ਦਿਓ ਬਿਜ਼ਨਸ, ਲੋਕਾਂ ਨੂੰ ਲਾਇਸੈਂਸ ਵੰਡੋ ਤੇ ਲੋਕ ਵੀ ਕੰਮ ਕਰਨ, ਵਧੀਆ ਵਧੀਆ ਹੋਰ ਕਮਾਈਆਂ ਕਰਨ। ਤੇ ਸਹੀ ਆ ਜੀ, ਮਿਲਦੇ ਆ ਆਪਾਂ ਨੈਕਸਟ ਵੀਡੀਓ ਦੇ ਵਿੱਚ, ਨੈਕਸਟ ਕਿਸੇ ਲਾਈਵ ਦੇ ਵਿੱਚ, ਤੇ ਕਰਦੇ ਆ ਗੱਲਾਂ ਬਾਤਾਂ ਹੋਰ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇੱਕ ਗੱਲ ਹੋਰ, ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਆ, ਨਹੀਂ ਪੀਣੀ ਚਾਹੀਦੀ।